ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਗੱਲਬਾਤ ਕਰਾਂਗੇ ਭਗਵੰਤ ਮਾਨ ਦੀ ਜਿਹੜੀ ਸਰਕਾਰ ਹੈ, ਪੰਜਾਬ ਸਰਕਾਰ ਵੱਲੋਂ ਜਿਹੜਾ ਪ੍ਰਿਤਪਾਲ ਸਿੰਘ ਵਾਲੇ ਮਾਮਲੇ ਦੇ ਵਿੱਚ ਹਾਈ ਕੋਰਟ ਦੇ ਵਿੱਚ ਇਹਨਾਂ ਨੂੰ ਕਿੰਨੀ ਨਮੋਸ਼ੀ ਝੱਲਣੀ ਪਈ ਆ। ਹਾਈ ਕੋਰਟ ਨੇ ਦੋਸਤੋ ਪੰਜਾਬ ਸਰਕਾਰ ਨੂੰ ਫਿਟਕਾਰ ਲਾ ਕੇ ਕੀ ਕਿਹਾਗਾ, ਇਹਦੇ ਬਾਰੇ ਗੱਲਬਾਤ ਕਰਾਂਗੇ। ਤੇ ਦੋਸਤੋ, ਗੱਲਬਾਤ ਕਰਾਂਗੇ ਪੱਛਮੀ ਬੰਗਾਲ ਦੀ ਜਿਹੜੀ ਮੁੱਖ ਮੰਤਰੀ ਆ ਮਮਤਾ ਬੈਨਰਜੀ ਤੇ ਭਗਵੰਤ ਮਾਨ ਦੇ ਵਿੱਚ ਕੀ ਫਰਕ ਹੈਗਾ, ਪੱਛਮੀ ਬੰਗਾਲ ਦੀ ਸਰਕਾਰ ਤੇ ਪੰਜਾਬ ਸਰਕਾਰ ਦੇ ਵਿੱਚ ਦੇ ਐਕਸ਼ਨਾਂ ਦੇ ਵਿੱਚ ਕੀ ਫਰਕ ਹੈਗਾ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਦੋਸਤੋ ਮੈਂ ਗੱਲ ਕਰੂੰਗਾ ਪੱਛਮੀ ਬੰਗਾਲ ਦੀ ਮਮਤਾ ਬੈਨਰਜੀ। ਉਹਨਾਂ ਦੇ ਸੂਬੇ ਦੇ ਵਿੱਚ ਕੇਂਦਰ ਦੀ ਈਡੀ ਜਿਹੜੀ ਹੈਗੀ ਆ ਤੇ ਸੀਬੀਆਈ ਆ, ਉੱਥੇ ਕਿਸੇ ਦੇ ਉੱਪਰ ਰੇਡ ਕਰਨ ਆਉਂਦੀ ਹੈ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ। ਦੋਸਤੋ, ਈਡੀ ਦੀ ਟੀਮ ਨੂੰ ਪੱਛਮੀ ਬੰਗਾਲ ਵੱਲੋਂ ਦੁਬਾਰਾ ਫੇਰ ਗ੍ਰਿਫਤਾਰ ਕਰ ਲਿਆ ਗਿਆ। ਪਹਿਲਾਂ ਵੀ ਉਹ ਆਏ ਸੀ, ਪਹਿਲਾਂ ਫੜ ਕੇ ਬਿਠਾਏ, ਹੁਣ ਅਫਸਰ ਆਏ, ਹੁਣ ਉਹਨਾਂ ਨੂੰ ਫੇਰ ਗ੍ਰਿਫਤਾਰ ਕੀਤਾ ਗਿਆ। ਲੇਕਿਨ ਦੂਜੇ ਪਾਸੇ ਸਾਡੇ ਮੁੱਖ ਮੰਤਰੀ ਨੇ ਭਗਵੰਤ ਮਾਨ ਜੀ, ਸਾਡੀ ਹਦੂਦ ਦੇ ਅੰਦਰ ਆ ਕੇ ਪੰਜਾਬ ਦੇ ਹਰਿਆਣੇ ਦੀ ਪੁਲਿਸ ਨੇ ਉਹ ਤਸ਼ੱਦਦ ਕੀਤਾ ਜਿਹੜਾ ਕਿ ਮੈਂ ਕਹਿੰਦਾ ਵੀ ਅੱਜ ਤੱਕ ਵੀ ਦੇਸ਼ ਦੇ ਵਿੱਚ ਇਸ ਗੱਲ ਦੀ ਕੋਈ ਉਦਾਹਰਨ ਨਹੀਂ ਮਿਲਦੀ। ਸਾਡੇ ਸ਼ੁਭਕਰਮਨ ਨੂੰ ਮੁੰਡੇ ਨੂੰ ਸ਼ਹੀਦ ਕੀਤਾ, ਜ਼ੀਰੋ FIR ਕੀਤੀ ਆ। ਦੋਸਤੋ, ਪ੍ਰਿਤਪਾਲ ਸਿੰਘ ਦਾ ਅੰਗ ਅੰਗ ਤੋੜਿਆ ਗਿਆ, ਪੰਜਾਬ ਦੇ ਹਦੂਦ ਦੇ ਵਿੱਚੋਂ ਚੱਕ ਕੇ ਲੈ ਕੇ ਗਏ ਤੇ ਉਹਦੇ ਤੇ ਜ਼ੀਰੋ FIR। ਕੱਲ ਹਾਈ ਕੋਰਟ ਨੇ ਇਹਨਾਂ ਨੂੰ ਕਿਹਾਗਾ ਕਿ ਜ਼ੀਰੋ FIR ਕਿਉਂ ਕੀਤੀ ਹੈ, ਜਦੋਂ ਪ੍ਰਿਤਪਾਲ ਸਿੰਘ ਦੇ ਬਿਆਨ ਨੇਗੇ, ਉਹਨੇ ਸਾਰਾ ਕੁਝ ਦੱਸਿਆਗਾ, ਮੈਨੂੰ ਕਿੱਥੋਂ ਚੱਕਿਆ, ਕੌਣ ਲੈ ਕੇ ਗਿਆ, ਕਿਹੜਾ SHO ਸੀਗਾ, ਕਿਹੜਾ ਅਫਸਰ, SSP ਤੱਕ ਸਾਰੇ। ਪਹਿਲਾਂ ਭਗਵੰਤ ਮਾਨ ਜੀ ਕਹਿੰਦੇ ਹੁੰਦੇ ਤੇ ਬਾਦਲ ਸਰਕਾਰ ਨੂੰ ਕਿ ਅਣਪਛਾਤੀ ਪੁਲਿਸ ਕਿਉਂ ਲਿਖਿਆਗਾ ਉਹਦੇ 'ਚ, ਹੁਣ ਤੁਹਾਡੇ ਲਈ ਅਣਪਛਾਤੀ ਪੁਲਿਸ ਕਿਵੇਂ ਬਣ ਗਈ ਜੀ? ਉਹਨਾਂ ਨੇ ਇਹਨਾਂ ਦੀ ਖਿਚਾਈ ਕਰਦੇ ਹੋਏ ਜਿਹੜਾ ਸਹਾਇਕ ਐਡਵੋਕੇਟ ਆ ਉਹਨੂੰ ਕਿਹਾ ਪਹਿਲਾਂ ਤਾਂ ਸਾਰੀਆਂ ਮੈਡੀਕਲ ਜਿਹੜੀਆਂ ਰਿਪੋਰਟਾਂ ਨੇ ਸਾਡੇ ਹਵਾਲੇ ਕਰੋ। ਤੇ ਉਹਨਾਂ ਨੇ ਕਿਹਾ ਕਿ ਜਦੋਂ ਪ੍ਰਿਤਪਾਲ ਸਿੰਘ ਸਭ ਕੁਝ ਦੱਸ ਰਿਹਾ ਹੈਗਾ ਫੇਰ ਜ਼ੀਰੋ FIR ਕਿਉਂ? ਪਰ ਦੋਸਤੋ, ਕੋਈ ਵੀ ਕਿਸੇ ਤਰ੍ਹਾਂ ਦਾ ਮੂਹਰੋਂ ਜਵਾਬ ਨਹੀਂ, ਕੋਈ ਵੀ ਪੰਜਾਬ ਸਰਕਾਰ ਵੱਲੋਂ। ਦੇਖੋ, ਵੋਟਾਂ ਦਾ ਸਮਾਂ ਚੱਲਦਾ, ਹਰ ਇੱਕ ਜਿਹੜੀ ਪਾਰਟੀ ਆ ਉਹ ਚਾਹੁੰਦੀ ਆ ਕਿ ਮੇਰੇ ਸੂਬੇ ਦੇ ਵਿੱਚ ਲੋਕਾਂ ਦੇ ਪੱਖ ਦੀ ਗੱਲ ਕੀਤੀ ਜਾਵੇ, ਕਿਉਂਕਿ ਮੂਹਰੇ ਵੋਟਾਂ ਨੇ। ਪਰ ਦੋਸਤੋ, ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਤਾਂ ਪਤਾ ਨਹੀਂ ਹੋਇਆ ਕੀ ਆ। ਦੇਖੋ, ਜੋ ਅਮਿਤ ਸ਼ਾਹ ਕਹਿੰਦਾਗਾ ਉਹ ਕੁਝ ਹੀ ਕੀਤਾ ਜਾਂਦਾ। ਪਹਿਲਾਂ ਅਮਿਤ ਸ਼ਾਹ ਨੇ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਤੇ ਪਰਚੇ NSA ਲਵਾ ਕੇ ਡਿਬਰੂਗੜ੍ਹ ਸਿੱਟੇ, ਫਿਰ ਦੂਜੀ ਵਾਰੀ ਉਹਨਾਂ ਦੇ ਕਹਿਣ ਤੇ ਚੁੱਪ ਚਪੀਤੇ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਤੇ NSA ਦੁਬਾਰਾ ਲਾਤੀ, ਦੁਬਾਰਾ ਉਹਨਾਂ ਨੂੰ ਸਾਲ ਲਈ ਸੜਨ ਲਈ ਮਜਬੂਰ ਕਰਤਾ। ਉਹ ਕਹਿੰਦੇ ਨੇ ਅਸੀਂ ਸਿੱਖਾਂ ਦੇ ਤੇ ਕਿਸਾਨਾਂ ਦੇ ਪੱਖੀ ਆ। ਕਿੱਥੇ ਪੱਖ ਦਿਖਾਈ ਦਿੰਦਾ ਦੋਸਤੋ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿਹੜਾ ਪੱਖ ਹੈਗਾ ਵੀ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਨੂੰ ਜੇਲ੍ਹ 'ਚ ਸੁੱਟ ਕੇ ਸਿੱਖਾਂ ਦੀ ਹਮਦਰਦੀ ਕੀਤੀ ਆ।
ਕੀ ਪ੍ਰਿਤਪਾਲ ਸਿੰਘ ਤੇ ਸ਼ੁਭਕਰਮਨ ਵਾਲੇ ਮਾਮਲੇ ਦੇ ਵਿੱਚ ਜ਼ੀਰੋ FIR ਕਰਕੇ ਅਹਿਸਾਨ ਕੀਤਾ ਕਿਸਾਨਾਂ ਦੇ ਉੱਪਰ, ਮਦਦ ਕੀਤੀ ਆ ਕਿਸਾਨਾਂ ਦੀ? ਦੋਸ਼ੀਆਂ ਨੂੰ ਸਜ਼ਾ ਕਿਹਨੂੰ ਦਿਓਗੇ? ਜ਼ੀਰੋ FIR ਦੇ ਵਿੱਚ ਸਜ਼ਾ ਕਿਹਨੂੰ ਦਿਓਗੇ ਜਦੋਂ ਕਿਸੇ ਦਾ ਨਾਮ ਹੀ ਨਹੀਂ? ਸੋ ਦੋਸਤੋ, ਹਾਈ ਕੋਰਟ ਨੇ, ਮਤਲਬ ਹਰਕੇਸ਼ ਮੰਜੂ ਦੀ ਅਦਾਲਤ ਨੇ ਕੱਲ ਇਹਨਾਂ ਦੀ ਉਹ ਖਿਚਾਈ ਕੀਤੀ ਆ ਕਿ ਸਾਨੂੰ ਹਾਈ ਕੋਰਟ ਨੂੰ ਜਵਾਬ ਦਿਓ ਕਿ ਜ਼ੀਰੋ FIR ਕਿਉਂ ਕੀਤੀ ਆ। ਦੋਸਤੋ, ਕੋਈ ਵੀ ਜਵਾਬ ਨਹੀਂ। ਬੇਸ਼ਰਮੀ ਦੀ ਤਰ੍ਹਾਂ ਸਟੇਜ ਤੇ ਆ ਕੇ ਅਸੀਂ ਕਿਸਾਨਾਂ ਦੇ ਹਮਾਇਤੀ ਹਾਂ, ਅਸੀਂ ਕਿਸਾਨਾਂ ਦੇ ਹਮਾਇਤੀ ਸਰਕਾਰ ਹੈ, ਤੇ ਇੱਕ ਪਾਸੇ ਤੁਸੀਂ ਜਿਹੜੀਆਂ ਤੁਹਾਡੀਆਂ ਕਾਰਵਾਈਆਂ ਨੇ, ਕਾਰਵਾਈਆਂ ਤਾਂ ਤੁਹਾਡੀਆਂ ਦੁਸ਼ਮਣਾਂ ਵਾਲੀਆਂ ਨੇ। ਦੋਸਤੋ, ਜਿਹੜੀ ਮੈਂ ਦੂਜੀ ਪੱਛਮੀ ਬੰਗਾਲ ਵਾਲੀ ਗੱਲ ਕੀਤੀ ਆ, ਦੇਖੋ ਇਹ ਹੁੰਦੀ ਆ ਕਿਸੇ ਨੂੰ ਉਹਨਾਂ ਦੀਆਂ ਕਾਰਵਾਈਆਂ ਤੋਂ ਸ਼ੇਰ ਕਿਹਾ ਜਾਂਦਾ। ਕੋਈ ਇਨਕਲਾਬ ਜਿੰਦਾਬਾਦ ਕਹਿ ਕੇ ਭਗਤ ਸਿੰਘ ਨਹੀਂ ਬਣ ਜਾਂਦਾ। ਕੱਲਾ ਨਾਅਰਾ ਮਾਰਨ ਦੇ ਨਾਲ ਤੁਸੀਂ ਭਗਤ ਸਿੰਘ ਨਹੀਂ ਬਣ ਸਕਦੇ ਕਿ ਇਨਕਲਾਬ ਜਿੰਦਾਬਾਦ ਕਹਿਤਾ, ਕੰਮ ਕਰਨਾ ਪੈਂਦਾ। ਉਹਨੇ ਈਡੀ ਵਾਲਿਆਂ ਨੂੰ ਬਿਠਾਇਆ, ਉਹਨੂੰ ਕਹਿ ਸਕਦੇ ਆਪਾਂ ਸ਼ੇਰਨੀ। ਉਹ ਆ ਪੱਛਮੀ ਬੰਗਾਲ ਦੀ ਸ਼ੇਰਨੀ ਜਿਹਨੇ ਕੇਂਦਰ ਦੀ ਪਰਵਾਹ ਨਹੀਂ ਕੀਤੀ। ਪਹਿਲਾਂ ਫੜ ਕੇ ਜੇਲ੍ਹ 'ਚ ਡੱਕੇ ਉਹਨਾਂ ਦੇ ਅਫਸਰ, ਹੁਣ ਦੁਬਾਰਾ ਫੇਰ ਆਏ ਤੇ ਦੁਬਾਰਾ ਫੇਰ ਫੜ ਲਏ। ਕੀ ਕਰ ਲਿਆ ਪੱਛਮੀ ਬੰਗਾਲ ਦੀ ਸਰਕਾਰ ਦਾ? ਸੋ ਕੀ ਇਹਦੇ ਵਿੱਚ ਕਿਤੇ ਦਾਲ 'ਚ ਕਾਲਾ ਇਹ ਤਾਂ ਨਹੀਂ ਕਿ ਉਹ ਉੱਤੋਂ ਪ੍ਰੈਸ਼ਰ ਹੀ ਇਸ ਗੱਲ ਦਾ ਬਣਿਆ ਹੋਵੇ ਕੇਜਰੀਵਾਲ ਤੋਂ ਬਾਅਦ ਤੁਹਾਡੀ ਵਾਰੀ ਆ? ਕਿਤੇ ਇਸੇ ਡਰਾਵੇ ਦੇ ਵਿੱਚ ਹੀ ਤਾਂ ਨਹੀਂ ਸਾਰਾ ਕੁਝ ਕਰਾ ਰਹੇ? ਦੋਸਤੋ, ਕਮੈਂਟ ਕਰਕੇ ਜਰੂਰ ਦੱਸਿਓ ਕਿ ਮਮਤਾ ਬੈਨਰਜੀ ਤੇ ਭਗਵੰਤ ਮਾਨ ਦੇ ਵਿੱਚ ਕੀ ਫਰਕ ਹੈਗਾ। ਕੀ ਭਗਵੰਤ ਮਾਨ ਦੀਆਂ ਕਾਰਵਾਈਆਂ ਪੰਜਾਬ ਪੱਖੀ ਨੇ, ਸਿੱਖਾਂ ਦੀਆਂ ਪੱਖੀ ਨੇ, ਕਿਸਾਨਾਂ ਦੀਆਂ ਪੱਖੀ ਨੇ ਜਾਂ ਫਿਰ ਵਿਰੋਧੀ ਨੇ? ਕਮੈਂਟ ਜਰੂਰ ਭਰਾ ਬਣ ਕੇ ਕਰਿਓ। ਤੇ ਹੁਣ ਮੈਂ ਕਰਦਾ ਤੁਹਾਡਾ ਧੰਨਵਾਦ। ਹਾਂਜੀ, ਢਿੱਲੋਂ ਢਿੱਲੋਂ ਉਹ ਲਿਖਦੇ ਨੇ ਜੁੱਤੀ ਫਿਰਨੀ ਚਾਹੀਦੀ ਸੀ। ਉਹ ਮਾਮਲਾ ਜਿਹੜਾ ਸ਼ੇਰੋਂ ਵਾਲਾ ਹੈਗਾ, ਮੱਟ ਸ਼ੇਰੋਂ ਵਾਲੇ ਮਾਮਲੇ 'ਚ ਲਿਖਦੇ ਨੇ। ਸ਼ਿਵ ਸਵਰਾਜ ਇਹ ਕਹਿੰਦਾ ਇਸ ਨੂੰ ਪਤਾ ਸੀ ਸਿੰਘ ਤਿਆਰ ਬਰ ਤਿਆਰ ਬੈਠੇ ਨੇ, ਤੇ ਇਹ ਵੀ ਕਹਿੰਦੇ ਨੇ ਸਖਤੀ ਕਰਨੀ ਚਾਹੀਦੀ ਸੀ। ਗੁਰਪ੍ਰੀਤ ਸਿੰਘ ਗਿੱਲ, ਪਰਮਜੀਤ ਸਿੰਘ ਖਾਲਸਾ, ਇਹ ਹਰਪਿੰਦਰ ਸਿੰਘ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਵੀਰੋ, ਤੁਹਾਨੂੰ ਵੀ ਬੇਨਤੀ ਹੈ ਕਿ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ, ਕਮੈਂਟ ਜ਼ਰੂਰ ਦੇਣਾਗਾ ਜੋ ਮੈਂ ਤੁਹਾਨੂੰ ਪੁੱਛਿਆ ਭਗਵੰਤ ਮਾਨ ਤੇ ਮਮਤਾ ਬੈਨਰਜੀ ਬਾਰੇ। ਵਾਹਿਗੁਰੂ ਜੀ ਕਾ।